Canada ਵਿੱਚ ਪੜ੍ਹਾਈ ਕਰਨ ਜਾਣ ਵਾਲੇ ਵਿਦਿਆਰਥੀ ਵੀ ਸਥਾਈ ਨਿਵਾਸ ਪ੍ਰਾਪਤ ਕਰ ਸਕਦੇ ਨੇ। ਇੱਥੇ ਬਹੁਤ ਸਾਰੇ ਰਾਜ ਨੇ ਜੋ ਵਿਦਿਆਰਥੀਆਂ ਨੂੰ ਆਸਾਨੀ ਦੇ ਨਾਲ ਸਥਾਈ ਨਿਵਾਸ ਪ੍ਰਦਾਨ ਕਰ ਰਹੇ ਨੇ। ਕੈਨੇਡਾ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕਈ ਰਾਜਾਂ ਦੇ ਵਿੱਚ ਇਮੀਗ੍ਰੇਸ਼ਨ ਮਾਰਗ ਬਣਾਏ ਗਏ ਨੇ। ਜੇਕਰ ਵਿਦਿਆਰਥੀਆਂ ਨੇ ਉਸ ਰਾਜ ਦੇ ਵਿੱਚ ਪੜ੍ਹਾਈ ਕੀਤੀ ਹੈ ਤਾਂ ਉਹ ਉੱਥੇ ਸਥਾਈ ਨਿਵਾਸੀਆਂ ਦੇ ਵਜੋਂ ਸੈਟਲ ਹੋ ਸਕਦੇ ਨੇ। ਕੈਨੇਡਾ ਵਿੱਚ ਇਸ ਸਮੇਂ 8 ਪ੍ਰਾਂਤ ਨੇ ਜਿੱਥੇ ਘੱਟੋ-ਘੱਟ ਇੱਕ ਅਜਿਹਾ ਪ੍ਰੋਗਰਾਮ ਹੈ ਜੋ ਵਿਦਿਆਰਥੀਆਂ ਨੂੰ PR ਦਿੰਦਾ ਹੈ। ਜੀ ਹਾਂ, ਦੱਸ ਦਈਏ ਕੈਨੇਡੀਅਨ ਰਾਜਾਂ ਦੇ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਚਲਾਏ ਜਾਂਦੇ ਨੇ, ਜਿਸ ਨੂੰ PNP ਵੀ ਆਖਿਆ ਜਾਂਦਾ ਹੈ, ਜਿਸ ਰਾਹੀਂ ਰਾਜ ਵਿਦਿਆਰਥੀ ਨੂੰ ਨਾਮਜ਼ਦ ਕਰਕੇ ਕੈਨੇਡੀਅਨ ਸਰਕਾਰ ਉਹਨਾਂ ਨੂੰ PR ਦਿੰਦੀ ਹੈ। ਆਮ ਤੌਰ ਤੇ ਵਿਦਿਆਰਥੀਆਂ ਨੂੰ PR ਪ੍ਰਾਪਤ ਕਰਨ ਦੇ ਲਈ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਜਿਵੇਂ ਕਿ ਇਸ ਦੇ ਵਿੱਚ ਰਾਜ ਦੀ ਯੂਨੀਵਰਸਿਟੀ ਤੋਂ ਡਿਗਰੀ ਲੈਣਾ, ਰਾਜ ਦੀ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼, ਐਕਸਪ੍ਰੈਸ਼ਨ ਆਫ ਇੰਟਰਸਟ ਭਾਵ ਵਿਦਿਆਰਥੀ ਇੱਥੇ ਸੈਟਲ ਹੋਣਾ ਚਾਹੁੰਦੇ ਨੇ ਅਤੇ ਵਿਦਿਆਰਥੀ ਦੇ ਕੋਲ ਸੈਟਲ ਹੋਣ ਦੇ ਲਈ ਕਾਫੀ ਪੈਸਾ ਵੀ ਹੋਣਾ ਚਾਹੀਦਾ ਹੈ। ਹਾਲਾਂਕਿ ਕੁਝ ਰਾਜ ਅਜਿਹੇ ਨੇ ਜਿੱਥੇ ਵਿਦਿਆਰਥੀਆਂ ਨੂੰ PR ਦਿੱਤਾ ਜਾਵੇਗਾ, ਭਾਵੇਂ ਉਹ ਕਿਸੇ ਹੋਰ ਰਾਜ ਤੋਂ ਪੜ੍ਹੇ ਹੋਣ। ਆਓ ਅੱਜ ਤੁਹਾਨੂੰ ਉਹਨਾਂ 8 ਰਾਜਾਂ ਬਾਰੇ ਦੱਸਦੇ ਹਾਂ ਜਿੱਥੇ ਵਿਦਿਆਰਥੀ PR ਪ੍ਰਾਪਤ ਕਰ ਸਕਦੇ ਨੇ। ਜੀ ਹਾਂ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਨੇਡੀਅਨ ਰਾਜ ਅਲਬਰਟਾ ਦੀ, ਜਿੱਥੇ ਦੋ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾਂਦੇ ਨੇ ਜਿਸ ਰਾਹੀਂ ਵਿਦਿਆਰਥੀ PR ਵੀ ਪ੍ਰਾਪਤ ਕਰ ਸਕਦੇ ਨੇ। ਪਹਿਲਾ ਗ੍ਰੈਜੂਏਟ ਐਂਟਰਪ੍ਰੀਨਿਓਰ ਸਟਰੀਮ ਹੈ, ਜਿਸ ਦੇ ਵਿੱਚ ਰਾਜ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਵਾਲੇ ਵਿਦਿਆਰਥੀਆਂ ਨੂੰ PR ਮਿਲਦਾ ਹੈ। ਦੂਜਾ ਵਿਦੇਸ਼ੀ ਗ੍ਰੈਜੂਏਟ ਐਂਟਰਪ੍ਰੀਨਿਓਰ ਸਟਰੀਮ ਹੈ, ਜਿਸ ਦੇ ਵਿੱਚ ਰਾਜ ਦੇ ਵਿੱਚ ਕਾਰੋਬਾਰ ਜਾਂ ਕੰਪਨੀ ਸ਼ੁਰੂ ਕਰਨ ਵਾਲੇ ਵਿਦਿਆਰਥੀਆਂ ਨੂੰ PR ਦਿੱਤਾ ਜਾਂਦਾ ਹੈ। ਇਸ ਰਾਜ ਦੇ ਵਿੱਚ ਮੈਨੀਟੋਬਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਤਹਿਤ ਤਿੰਨ ਅਜਿਹੇ ਪ੍ਰੋਗਰਾਮ ਨੇ ਜੋ ਵਿਦਿਆਰਥੀਆਂ ਨੂੰ PR ਪ੍ਰਦਾਨ ਕਰਦੇ ਨੇ। ਇਹਨਾਂ ਦੇ ਵਿੱਚ career employment pathway, graduate internship pathway ਅਤੇ ਇੰਟਰਨੈਸ਼ਨਲ ਸਟੂਡੈਂਟ ਐਂਟਰਪ੍ਰੀਨਿਓਰ ਪਾਇਲਟ ਸ਼ਾਮਲ ਨੇ। ਹਰੇਕ ਪ੍ਰੋਗਰਾਮ ਦੀਆਂ ਵੱਖ-ਵੱਖ ਸ਼ਰਤਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਤੋਂ ਬਾਅਦ ਹੀ ਸਥਾਈ ਨਿਵਾਸ ਦਿੱਤਾ ਜਾਵੇਗਾ। ਇਸੇ ਤਰ੍ਹਾਂ ਕੈਨੇਡੀਅਨ ਰਾਜ ਨਿਊ ਬ੍ਰੰਜ਼ਵਿਕ ਦੇ ਵਿੱਚ ਨਿਊ ਬ੍ਰੰਜ਼ਵਿਕ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਹੈ, ਜਿਸ ਦੇ ਵਿੱਚ ਦੋ ਵੱਖ-ਵੱਖ ਰਸਤੇ ਨੇ। ਪਹਿਲਾ ਨਿਊ ਬ੍ਰੰਜ਼ਵਿਕ ਗ੍ਰੈਜੂਏਟ ਪਾਥਵੇ ਹੈ, ਜੋ ਉਹਨਾਂ ਲੋਕਾਂ ਨੂੰ ਸਥਾਈ ਨਿਵਾਸ ਪ੍ਰਦਾਨ ਕਰਦਾ ਹੈ ਜਿਨ੍ਹਾਂ ਦੇ ਕੋਲ ਕਿਸੇ ਰਾਜ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਹੈ। ਦੂਜਾ private career college graduate pilot programme ਹੈ, ਜੋ ਤਰਜੀਹੀ ਨੌਕਰੀ ਦੇ ਲਈ PR ਪ੍ਰਦਾਨ ਕਰਦਾ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਕੈਨੇਡੀਅਨ ਸੂਬੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ PR ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਤਿੰਨ ਵਿਕਲਪ ਨੇ। ਇੱਥੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਵਿੱਚ international graduate category, international graduate entrepreneur ਅਤੇ ਇੰਟਰਨੈਸ਼ਨਲ ਗ੍ਰੈਜੂਏਟ ਐਂਟਰਪ੍ਰੀਨਿਓਰ ਸ਼ਾਮਲ ਹੈ। ਇਹਨਾਂ ਤਿੰਨਾਂ ਕੈਟਾਗਰੀਆਂ ਦੀਆਂ ਵੱਖ-ਵੱਖ ਸ਼ਰਤਾਂ ਨੇ ਜਿਨ੍ਹਾਂ ਨੂੰ ਪੂਰਾ ਕਰਕੇ ਸਥਾਈ ਨਿਵਾਸ ਆਸਾਨੀ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਕੈਨੇਡਾ ਦੇ ਪੂਰਬ ਦੇ ਵਿੱਚ ਸਥਿਤ ਨੋਵਾ ਸਕੋਸ਼ੀਆ ਰਾਜ ਦੇ ਵਿੱਚ ਵੀ ਚਲਾਇਆ ਜਾਂਦਾ ਹੈ। ਇਸ ਦੇ ਤਹਿਤ ਦੋ ਰਸਤੇ ਨੇ। ਪਹਿਲਾ ਇੱਕ international graduate in demand stream ਹੈ ਅਤੇ ਦੂਜਾ ਇੰਟਰਨੈਸ਼ਨਲ ਗ੍ਰੈਜੂਏਟ ਇੰਟਰਪ੍ਰੀਨਿਓਰ ਸਟਰੀਮ ਹੈ। ਜੇਕਰ ਤੁਸੀਂ ਰਾਜ ਦੇ ਕਿਸੇ ਵੀ ਸੰਸਥਾਨ ਤੋਂ ਪੜ੍ਹਾਈ ਕੀਤੀ ਹੈ ਤਾਂ ਤੁਹਾਡੇ ਕੋਲ ਥੋੜ੍ਹਾ ਜਿਹਾ ਵੀ ਕੰਮ ਦਾ ਤਜਰਬਾ ਹੈ ਤਾਂ ਤੁਸੀਂ ਆਸਾਨੀ ਦੇ ਨਾਲ PR ਪ੍ਰਾਪਤ ਕਰ ਸਕਦੇ ਹੋ। ਓਨਟਾਰੀਓ ਦੇ ਵਿੱਚ ਤਿੰਨ ਤਰ੍ਹਾਂ ਦੇ ਪ੍ਰੋਗਰਾਮ ਨੇ ਜਿਨ੍ਹਾਂ ਰਾਹੀਂ ਵਿਦਿਆਰਥੀ ਆਸਾਨੀ ਦੇ ਨਾਲ ਸਥਾਈ ਨਿਵਾਸ ਪ੍ਰਾਪਤ ਕਰ ਸਕਦੇ ਨੇ।
ਮਾਲਕ ਨੌਕਰੀ ਦੀ ਪੇਸ਼ਕਸ਼ ਮਾਸਟਰਜ਼ ਗ੍ਰੈਜੂਏਟ ਸਟਰੀਮ ਅਤੇ PR graduate stream ਤਿੰਨ ਪ੍ਰਸਿੱਧ ਨਾਮਜ਼ਦ ਪ੍ਰੋਗਰਾਮ ਨੇ ਜੋ ਵਿਦਿਆਰਥੀਆਂ ਨੂੰ PR ਪ੍ਰਦਾਨ ਕਰ ਸਕਦੇ ਨੇ। ਇਹਨਾਂ ਤਿੰਨਾਂ ਪ੍ਰੋਗਰਾਮ ਬਾਰੇ ਚੰਗੀ ਗੱਲ ਇਹ ਹੈ ਕਿ ਸਥਾਈ ਨਿਵਾਸ ਸਿਰਫ ਡਿਗਰੀ ਹੋਣ ਦੇ ਆਧਾਰ ਉੱਤੇ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਪ੍ਰਿੰਸ ਐਡਵਰਡ ਆਈਲੈਂਡ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਇੱਕੋ ਇੱਕ ਰਸਤਾ ਹੈ ਜੋ ਵਿਦਿਆਰਥੀਆਂ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਜੇਕਰ ਤੁਸੀਂ ਪ੍ਰਿੰਸ ਐਡਵਰਡ ਆਈਲੈਂਡ ਦੇ ਕਿਸੇ ਕਾਲਜ ਤੋਂ ਡਿਗਰੀ ਪ੍ਰਾਪਤ ਕੀਤੀ ਹੈ ਤੇ ਹੁਣ ਤੁਹਾਡੇ ਕੋਲ ਪੂਰੇ ਸਮੇਂ ਦੀ ਨੌਕਰੀ ਦੀ ਪੇਸ਼ਕਸ਼ ਹੈ, ਤਾਂ ਤੁਸੀਂ ਆਸਾਨੀ ਦੇ ਨਾਲ PR ਪ੍ਰਾਪਤ ਕਰ ਸਕਦੇ ਹੋ। ਸਸਕੈਚੁਅਨ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ ਦੇ ਤਹਿਤ ਸਿਰਫ ਇੱਕ ਹੀ ਰਸਤਾ ਹੈ ਜੋ PR ਪ੍ਰਦਾਨ ਕਰਦਾ ਹੈ। ਇਸ ਨੂੰ ਸਸਕੈਚੁਅਨ ਵਰਕ ਐਕਸਪੀਰੀਅੰਸ ਦੇ ਨਾਲ ਕੰਮ ਵਿਦਿਆਰਥੀ ਉਪ ਸ਼੍ਰੇਣੀ ਕਿਹਾ ਜਾਂਦਾ ਹੈ। ਜੇਕਰ ਤੁਸੀਂ ਇਸ ਸੂਬੇ ਤੋਂ ਪੜ੍ਹਾਈ ਕੀਤੀ ਹੈ ਤਾਂ ਫਿਰ ਤੁਹਾਨੂੰ ਇੱਥੇ ਕਿਸੇ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ ਤਾਂ ਤੁਸੀਂ PR ਦੇ ਹੱਕਦਾਰ ਹੋਵੋਗੇ।